ਲਓ ਜੀ, ਜਿਹਦਾ ਡਰ ਸੀ ਉਹੀ ਹੋਇਆ ਤੇ ਪੰਜਾਬੀਆਂ ਨੂੰ ਲੜਾਉਣ ਦੀ ਪੂਰੀ ਕੋਸ਼ਿਸ਼, ਲੜਾਉਣ ਦੀ ਕਿ ਮੈਂ ਕਹਿੰਦਾ ਲੜਦੇ ਤਾਂ ਨਹੀਂ ਅਸੀਂ ਖੈਰ ਛੇਤੀ, ਸਾਨੂੰ ਪਤਾ ਇਹਦੇ ਪਿੱਛੇ ਰਾਜਨੀਤੀ, ਇਹਦੇ ਪਿੱਛੇ ਬਹੁਤ ਸਾਰੀਆਂ ਸਾਜ਼ਿਸ਼ਾਂ ਔਰ ਬਹੁਤ ਕੁਝ ਹੋਣ ਡਿਆ ਹੈ। ਰਾਤੀ ਜੀ ਜਿਹੜਾ ਆਪਾਂ ਇੰਡੀਅਨ ਮੀਡੀਆ ਵੇਖੀਏ ਤੇ ਉਹਦੇ ਉੱਤੇ ਇਹ ਰੌਲਾ ਪਿਆ ਹੈ ਜੀ ਕਿ ਪਾਕਿਸਤਾਨ ਵੱਲੋਂ ਫਾਇਰ ਕੀਤੇ ਗਏ ਨੇ ਜੀ ਮਿਜ਼ਾਈਲ ਰਾਤੀ, ਜਿਹੜੇ ਕਿ ਪੰਜਾਬ ਦੇ ਸੱਤ, ਚੜ੍ਹਦਾ ਪੰਜਾਬ ਸੱਤ ਪਲੇਸਿਸ ਜਿਹੜੀਆਂ ਨੇ ਟਾਰਗੇਟ ਕੀਤੀਆਂ ਗਈਆਂ ਨੇ।
ਹਾਂਜੀ।
ਅਸੀਂ ਪਹਿਲਾਂ ਹੀ ਆਖਿਆ ਸੀ ਕਿ ਜੀ ਪਾਕਿਸਤਾਨ ਨੂੰ ਪੰਜਾਬ ਵੱਲ ਤੇ ਮਤਲਬ ਕਰਨਾ ਨਹੀਂ ਚਾਹੀਦਾ, ਔਰ ਇਹ ਪਾਕਿਸਤਾਨ ਵਾਲੇ ਪਾਸਿਓਂ ਇਹਦੀ ਕੋਈ ਵੀ ਜ਼ਿੰਮੇਵਾਰੀ ਜਾਂ ਹਰੇ ਨਹੀਂ ਲਈ ਗਈ। ਕਿਤੇ ਵੀ ਕੋਈ ਨਿਊਜ਼ ਨਹੀਂ ਕਿ ਪਾਕਿਸਤਾਨ ਨੇ ਰਿਸਪੌਂਡ ਕੀਤਾ। ਪਾਕਿਸਤਾਨ ਵੱਲੋਂ ਇਹੀ ਮਿਨਿਸਟਰੀ ਇਹੀ ਕਹਿਣ ਡਈ ਹੈ ਕਿ ਅਸੀਂ ਆਪਣੇ ਟਾਈਮ ਤੇ ਰਿਸਪੌਂਡ ਕਰਾਂਗੇ, ਲੇਕਿਨ ਉਹ ਟਾਰਗੇਟ ਕੀ ਹੋਣਗੇ ਉਹਨਾਂ ਦਾ ਨਾ ਸਾਨੂੰ ਪਤਾ, ਨਾ ਤੁਹਾਨੂੰ ਪਤਾ, ਨਾ ਗੌਰਮੈਂਟ ਨੂੰ ਈਵਨ ਕਿ ਨਹੀਂ ਪਤਾ। ਇਹ ਫੌਜ ਦੇ ਵਿੱਚ ਜਾਂ ਉਹਨਾਂ ਨੂੰ ਹੀ ਆਪਣਾ, ਕਿਉਂਕਿ ਫੌਜ ਨੂੰ ਫ੍ਰੀ ਹੈਂਡ ਦਿੱਤਾ ਹੈ ਕਿ ਤੁਸੀਂ ਆਪਣੇ ਹਿਸਾਬ ਨਾਲ ਟਾਰਗੇਟ ਜਿਹੜੇ ਨੇ ਚੂਜ਼ ਕਰਨੇ ਨੇ। ਲੇਕਿਨ ਸਾਡੇ ਵੱਲੋਂ ਇਹ ਸੀ ਕਿ ਟਾਰਗੇਟ ਕੀ ਹੋ ਸਕਦਾ ਹੈ। ਟਾਰਗੇਟ ਇਹਨਾਂ ਵੱਲੋਂ ਜਿਹੜਾ ਹੋ ਸਕਦਾ ਜੀ ਉਹ ਮਿਲਟਰੀ ਬੇਸਿਸ ਜਿਹੜੀਆਂ ਨੇ ਉੱਥੇ ਉਹ ਹੋ ਸਕਦੀਆਂ ਸਨ। ਲੇਕਿਨ ਰਾਤੀ ਇਹ ਹੋਇਆ ਹੈ ਜੀ, ਔਰ ਅਸੀਂ ਇਹੀ ਕਹਿ ਰਹੇ ਸਾਂ ਕਿ ਮੋਦੀ ਨੂੰ ਸੱਟ ਉਦੋਂ ਵੱਜਣੀ ਹੈ ਜਦੋਂ ਗੁਜਰਾਤ, ਅਹਿਮਦਾਬਾਦ ਤੇ ਇਸ ਸਾਈਡ ਜਿਹੜਾ ਬਾਰਡਰ ਹੈ, ਜਿਹੜਾ ਸਿੰਧ ਦੇ ਨਾਲ ਬਾਰਡਰ ਪਾਕਿਸਤਾਨ ਸ਼ੇਅਰ ਕਰਦਾ ਹੈ, ਉੱਥੋਂ ਮਤਲਬ ਅਟੈਕ ਕੀਤਾ ਜਾਵੇ। ਉੱਧਰੋਂ ਜੇ ਪੰਜਾਬ ਤੇ ਜਾਂ ਕਸ਼ਮੀਰ ਤੇ, ਜੰਮੂ ਕਸ਼ਮੀਰ ਜਾਂ ਪੰਜਾਬ ਦੇ ਉੱਤੇ ਹਮਲਾ ਹੁੰਦਾ ਹੈ ਜਾਂ ਉੱਧਰ ਅਟੈਕ ਕੀਤਾ ਜਾਂਦਾ ਹੈ ਤਾਂ ਮੋਦੀ ਨੂੰ ਉਹਦੇ ਨਾਲ ਖੁਸ਼ੀ ਹੋਏਗੀ, ਮੋਦੀ ਨੂੰ ਉਹਦੇ ਤੋਂ ਕੋਈ ਦੁੱਖ ਜਾਂ ਤਕਲੀਫ ਨਹੀਂ ਹੋਣੀ। ਉਹਦੀ ਰੀਜ਼ਨ ਕੀ ਹੈ? ਹੁਣ ਸੁਣਨ 'ਚ ਇਹ ਆ ਰਿਹਾ ਜੀ ਕਿ ਰਾਤੀ ਛੇ ਕੇ ਸੱਤ ਥਾਵਾਂ ਦੇ ਉੱਤੇ ਮਿਜ਼ਾਈਲ ਜਿਹੜੇ ਨੇ ਦਾਗੇ ਗਏ ਨੇ, ਲੇਕਿਨ ਇਹ ਪਾਕਿਸਤਾਨ ਵੱਲੋਂ ਨਹੀਂ ਦਾਗੇ ਗਏ ਜੀ, ਇਹ ਕਨਫਰਮ ਹੈ।
ਕਨਫਰਮ,
ਕਿਉਂਕਿ ਪਾਕਿਸਤਾਨ ਨੇ ਵਖਤ ਪਾ ਦੇਣਾ ਸੀ ਮੀਡੀਆ ਤੇ ਹਰ ਥਾਂ ਤੇ ਜੀ ਅਸੀਂ ਇੰਜ ਮਿਜ਼ਾਈਲ ਦਾਗ ਤੇ ਇੰਜ ਕਰਤਾ ਉਂਝ ਕਰਤਾ। ਇਹ ਕੋਈ ਆਪਣਾ ਹੀ ਉਹਨਾਂ ਦਾ ਲੜਾਉਣ ਵਾਸਤੇ ਤੇ ਪੈਲੀਆਂ ਵਿੱਚ ਮਿਜ਼ਾਈਲ ਜਿਹੜੇ ਨੇ ਸੁੱਟੇ ਗਏ ਨੇ, ਖਾਲੀ ਪੈਲੀਆਂ 'ਚ।
ਦੂਸਰਾ ਦੇਖੋ, ਅਗਰ ਪਾਕਿਸਤਾਨ ਨੇ ਅਟੈਕ ਕਰਨਾ ਹੁੰਦਾ, ਅਗਰ ਸੱਤ ਅੱਠ ਅਟੈਕ ਕੀਤੇ ਹੁੰਦੇ, ਕੋਈ ਇੱਕ ਤੇ ਜਾ ਕੇ ਆਪਣੇ ਨਿਸ਼ਾਨੇ ਤੇ ਲੱਗਦਾ ਨਾ।
ਨਹੀਂ ਨਹੀਂ, ਐਕਚੁਅਲੀ ਹੈ ਹੀ ਨਹੀਂ ਸੀ ਨਾ, ਕੋਈ ਸਿਸਟਮ ਹੀ ਕੋਈ ਨਹੀਂ ਸੀ।
ਐਵੇਂ ਦਾ ਚੱਕਰ ਹੀ ਨਹੀਂ ਸੀ। ਇਹਦਾ ਮਤਲਬ ਹੈ ਕਿ ਉਹਨਾਂ ਦੀ ਆਪਣੀ ਸਾਜ਼ਿਸ਼ ਆ ਕਿ ਉਹਨਾਂ ਨੇ ਖੁਦ ਹੀ ਕਰਕੇ ਤੇ
ਕੀਤਾ ਹੀ ਨਹੀਂ ਨਾ ਪਾਕਿਸਤਾਨ ਵੱਲੋਂ। ਯਾਰ ਪਾਕਿਸਤਾਨ ਇਸ ਆਸ ਤੇ ਬੈਠਾ ਵਾ ਕਿ ਇੰਡੀਆ ਦੀ ਤਰਫੋਂ ਜੇ ਕੁਝ ਹੋਏਗਾ ਤੇ ਅਸੀਂ ਦਵਾਂਗੇ, ਬਲਕਿ ਉਹਨਾਂ ਨੇ ਯਾਰ ਉਹਨਾਂ ਦਾ ਜਵਾਬ ਹੀ ਨਹੀਂ ਦਿੱਤਾ ਪਹਿਲੇ ਅਟੈਕ ਦਾ।
ਮੈਂ ਮੈਂ ਇਹਨਾਂ ਦਾ ਰਿਸਪੌਂਡ ਵੇਖ ਲਿਆ ਸੀ ਪਾਕਿਸਤਾਨ ਦਾ। ਮੈਂ ਤੁਹਾਨੂੰ ਉਦੋਂ ਵੀ ਆਖਿਆ ਸੀ ਕਿ ਯਾਰ ਮੈਨੂੰ ਲੱਗਦਾ ਕਿ ਅਮਨ ਹੋ ਜਾਏਗਾ, ਸਕੂਨ ਹੋ ਜਾਣਾ।
ਹੂੰ।
ਤੇ ਕਿਉਂਕਿ ਇੱਧਰੋਂ ਇਹ ਸੀ ਜਿਹੜੇ ਆਪਣਾ ਸੀ ਖਵਾਜਾ ਆਸਫ, ਉਹਦਾ ਬਿਆਨ ਸੀ ਕਿ ਜੀ ਇੰਡੀਆ ਨੇ ਪਾਕਿਸਤਾਨ ਤੇ ਹਮਲਾ ਕੀਤਾ, ਅਸੀਂ ਉਹਦਾ ਭਰਪੂਰ ਜਵਾਬ ਦਿੱਤਾ ਜੀ, ਉਹਨਾਂ ਦੇ ਤਿਆਰੇ ਸੁੱਟਤੇ ਨੇ, ਉਹਨਾਂ ਨੇ ਹਮਲਾ ਕਰ ਲਿਆ, ਅਸੀਂ ਵੀ ਜਵਾਬ ਦੇ ਦਿੱਤਾ।
ਹੂੰ
ਹਾਂ ਬਸ।
ਉਧਰੋਂ ਅਮਰੀਕਾ ਦਾ ਜਿਹੜਾ ਟਰੰਪ ਹੈ ਉਹਦੀ ਵੀ ਸਟੇਟਮੈਂਟ ਆ ਗਈ ਕਿ ਜੀ ਉਹਨਾਂ ਦੋਵਾਂ ਨੇ ਇੱਕ ਦੂਜੇ ਕੋਲੋਂ ਬਦਲਾ ਲੈ ਲਿਆ
ਹਾਂ।
ਹੂੰ ਅਮਨ ਆ ਜਾਓ, ਅਮਨ ਜਗਾਓ, ਬਿਲਕੁਲ।
ਤੇ ਹੁਣ ਜੀ ਸਕੂਨ ਦੇ ਵਿੱਚ ਆ ਜਾਓ, ਅਮਨ ਹੋ ਜੇ। ਮਤਲਬ ਲੱਗ ਹੀ ਰਿਹਾ ਸੀ, ਔਰ ਪਾਕਿਸਤਾਨ ਦਾ ਵੀ ਵੱਲੋਂ ਵੀ ਇਹੀ ਲੱਗ ਰਿਹਾ ਸੀ ਕਿ ਜੀ ਬਸ ਠੀਕ ਹੈ, ਜਿੱਥੇ ਤੱਕ ਹੋ ਗਿਆ, ਇਸ ਤੋਂ ਅੱਗੇ ਨਹੀਂ ਵਧਿਆ ਜਾਏਗਾ।
ਫਿਰ ਰਾਤੀ ਸੁਣਨ 'ਚ ਇਹ ਆ ਰਿਹਾ ਕਿ ਇੱਧਰੋਂ ਜੀ ਮਿਜ਼ਾਈਲ ਦਾਗੇ ਗਏ। ਮਤਲਬ ਮੀਡੀਆ ਦੇ ਉੱਤੇ ਤਾਂ ਇੱਧਰ ਉੱਧਰ ਕੋਈ ਚੀਜ਼ ਹੀ ਕੋਈ ਨਹੀਂ, ਇਹਨਾਂ ਨੂੰ ਤੇ ਵਖਤ ਬਣ ਜਾਣਾ ਸੀ ਮੀਡੀਆ ਨੂੰ।
ਇਹ ਤੇ ਉਸੇ ਟਾਈਮ ਪਤਾ ਲੱਗ ਜਾਂਦਾ ਵਾ ਇਹਨਾਂ ਨੂੰ।
ਮੈਂ ਕਹਿੰਦਾ ਵਾ ਰੌਲਾ ਇਹਨਾਂ ਨੂੰ, ਲੇਕਿਨ ਕੋਈ ਚੱਕਰ ਹੀ ਕੋਈ ਨਹੀਂ ਗਾ। ਫਿਰ ਇਹ ਮਿਜ਼ਾਈਲ ਕਿੱਧਰੋਂ ਆਏ ਕਿ ਪੰਜਾਬ ਨੂੰ ਦੇ ਵਿੱਚ ਜਿਹੜਾ ਪਾਕਿਸਤਾਨ ਲਈ ਇੱਕ ਪਿਆਰ ਹੈ, ਪਹਿਲੇ ਕਰਤਾਰਪੁਰ ਕੋਰੀਡੋਰ ਬੰਦ ਕਰਨਾ ਪਾਕਿਸਤਾਨ ਨੇ ਤਾਂ ਜੀ ਵੇਖੋ ਅਗਰ ਐਡਾ ਹੀ ਹੁੰਦਾ ਪੰਜਾਬ ਦੇ ਨਾਲ ਵੈਰ ਹੁੰਦਾ ਤੇ ਪਾਕਿਸਤਾਨ ਜਦੋਂ ਇਹ ਹਾਲਾਤ ਬਣੇ ਸਨ, ਟੈਨਸ਼ਨ ਬਣੀ ਸੀ, ਪਹਿਲਗਾਮ ਵਾਲਾ ਮਸਲਾ ਹੋਇਆ ਏ, ਉਸ ਤੋਂ ਬਾਅਦ ਪਾਕਿਸਤਾਨ ਨੇ ਸਾਰੇ ਇੰਡੀਅਨ ਤੇ ਪਾਬੰਦੀਆਂ ਲਾਤੀਆਂ ਸਨ ਸਿਵਾਏ ਪੰਜਾਬੀਆਂ ਦੇ। ਉਹਨਾਂ ਨੇ ਕਿਹਾ ਪੰਜਾਬੀ ਰਹਿ ਸਕਦੇ ਨੇ, ਜਿਹੜੇ ਯਾਤਰਾ ਤੇ ਆਏ ਨੇ ਆ ਵੀ ਸਕਦੇ ਨੇ, ਉਹਨਾਂ ਦੇ ਉੱਤੇ ਕੋਈ ਰਿਸਟ੍ਰਿਕਸ਼ਨਸ ਕੋਈ ਨਹੀਂ ਗੀਆਂ।
ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ।
ਜਿਹਦਾ ਡਾਇਰੈਕਟ ਮੋਦੀ ਨੂੰ ਬੜੀ ਤਕਲੀਫ ਹੋਈ ਹੋਣੀ ਹੈ, ਡੈਫੀਨੇਟਲੀ ਬੀਜੇਪੀ ਮੋਦੀ ਨੂੰ ਬਹੁਤ ਉਹਦਾ ਦੁੱਖ ਤੇ ਤਕਲੀਫ ਹੋਈ ਹੋਣੀ ਹੈ ਕਿ ਇਹ ਕੀ ਕਿ ਪੰਜਾਬ ਜਿਹੜਾ ਸਾਡੇ ਇੰਡੀਆ ਦਾ ਹਿੱਸਾ ਨਹੀਂਗਾ
ਜ਼ਾਹਰੀ ਗੱਲ ਆ।
ਹੂੰ
ਤੇ ਫਿਰ ਪੰਜਾਬ ਨੂੰ ਕਿਉਂ ਇਸ ਚੀਜ਼ ਤੋਂ ਬਾਹਰ ਰੱਖਣ ਡਿਆ ਪਾਕਿਸਤਾਨ। ਫਿਰ ਉਤੋਂ ਨੇ ਰਾਜਨੀਤੀ ਇਹ ਖੇਡੀ ਹੈ ਕਿ ਪੰਜਾਬ ਦਾ ਜਿਹੜਾ ਇੱਕ ਪਾਕਿਸਤਾਨ ਵਾਸਤੇ ਪਿਆਰ ਤੇ ਪਾਕਿਸਤਾਨ ਲਈ ਇੱਕ ਹਮਦਰਦੀ ਔਰ ਇੱਕ ਚੀਜ਼ ਹੈ, ਇਹਨੂੰ ਕਿਸੇ ਤਰੀਕੇ ਖਰਾਬ ਕੀਤਾ ਜਾਏ। ਫਿਰ ਇੰਡੀਆ ਨੇ, ਮੋਦੀ ਨੇ ਹਮਲੇ ਕੀਤੇ ਨੇ ਸਿੱਧੇ ਸਾਰੇ ਪੰਜਾਬ ਤੇ, ਕਸ਼ਮੀਰ ਤੇ ਪੰਜਾਬ, ਬਾਕੀ ਚੀਜ਼ਾਂ ਨੂੰ ਛੱਡ ਦਿੱਤਾ। ਅੱਛਾ, ਉਸ ਤੋਂ ਬਾਅਦ ਫਿਰ ਪਾਕਿਸਤਾਨ ਨੇ ਰਿਸਪੌਂਡ ਹਰੇ ਨਹੀਂ ਸੀ ਕੀਤਾ, ਜਾਂ ਉਹਨਾਂ ਨੇ ਕਿਹਾ ਜੀ ਕਰਾਂਗੇ, ਜਾਂ ਉਹ ਮਤਲਬ ਜਹਾਜ਼ਾਂ ਜੀ ਅਸੀਂ ਜਹਾਜ਼ ਡੇਗ ਲਏ, ਬਸ ਠੀਕ ਹੈ, ਹਿਸਾਬ ਬਰਾਬਰ ਹੋ ਗਿਆ, ਗੱਲ ਉੱਥੇ ਤੱਕ ਮੁੱਕ ਜਾਂਦੀ। ਲੇਕਿਨ ਗੱਲ ਉੱਥੇ ਨਹੀਂ ਮੁੱਕੀ। ਗੱਲ ਇਹ ਹੋਈ ਹੈ ਕਿ ਰਾਤੀ ਫੇਰ ਸੱਤ ਥਾਵਾਂ ਦੇ ਉੱਤੇ ਪੰਜਾਬ ਦੇ ਜਿਹੜਾ ਚੜ੍ਹਦਾ ਪੰਜਾਬ ਉਹਨੂੰ ਟਾਰਗੇਟ ਕੀਤਾ ਗਿਆ। ਲੇਕਿਨ ਇਹ ਟਾਰਗੇਟ ਕਿਹਦੇ ਵੱਲੋਂ ਕੀਤਾ ਗਿਆ, ਇਹ ਇੱਕ ਵੱਡਾ ਕੁਐਸਚਨ ਮਾਰਕ, ਇੱਕ ਵੱਡਾ ਸਵਾਲ ਹੈ, ਸਵਾਲੀਆ ਨਿਸ਼ਾਨ ਹੈ ਕਿ ਇਹ ਟਾਰਗੇਟ ਕਿਹਦੇ ਵੱਲੋਂ ਕੀਤਾ ਗਿਆ। ਪਾਕਿਸਤਾਨ ਵੱਲੋਂ ਵੀ ਹੋ ਸਕਦਾ, ਅਸੀਂ ਨਹੀਂ ਕਹਿ ਸਕਦੇ ਕਿ ਪਾਕਿਸਤਾਨ ਵੱਲੋਂ ਨਹੀਂ ਕੀਤਾ ਗਿਆ, ਲੇਕਿਨ ਇਹਦੇ ਤਾਨੇ ਬਾਨੇ ਜਿਹੜੇ ਨੇ ਉਹ ਕਿਤੇ ਹੋਰ ਮਿਲਦੇ ਨੇ। ਜੇ ਇਹਨੂੰ ਗੌਰ ਨਾਲ ਵੇਖੀਏ, ਇਹਨੂੰ ਅੰਡਰਸਟੈਂਡ ਕਰੀਏ ਤੇ ਇਹਦੀ ਜਿਹੜੀ ਇਹ ਰਾਜਨੀਤਿਕ ਫਾਇ ਜਿਹੜੇ ਫਾਇਦੇ ਨੇ ਉਹ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਆ ਜਿਹੜੇ ਸਿੱਖ ਭਰਾਵਾਂ ਦੇ ਵਿੱਚ ਇੱਕ ਪਾਕਿਸਤਾਨ ਨੂੰ ਲੈ ਕੇ ਕਿ ਅਸੀਂ ਜੰਗ ਨਹੀਂ ਲੜਨੀ, ਅਸੀਂ ਇਸ ਜੰਗ ਦਾ ਹਿੱਸਾ ਨਹੀਂ ਗੇ, ਉਹਨਾਂ ਨੂੰ ਮਤਲਬ ਇੱਕ ਕਿਸਮ ਦਾ ਥ੍ਰੈਟ ਪਾਕਿਸਤਾਨ ਵੱਲੋਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪਾਕਿਸਤਾਨ ਤੁਹਾਡੇ ਵਾਸਤੇ ਬਹੁਤ ਖਤਰਾ ਹੈ। ਠੀਕ ਹੈ, ਇਸ ਚੀਜ਼ਾਂ ਨੂੰ ਵੀ ਮੱਦੇਨਜ਼ਰ ਰੱਖ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ।
ਇਹ ਸਿਰਫ ਲੜਾਉਣ ਵਾਸਤੇ ਕਰਦੇ ਪਏ ਨੇ, ਬਾਕੀ ਕੋਈ ਚੱਕਰ ਨਹੀਂ। ਪਾਕਿਸਤਾਨ ਨਾਲ ਅਗਰ ਇਸ ਤਰ੍ਹਾਂ ਦਾ ਸੀਨ ਹੁੰਦਾ ਨਾ ਤਾਂ ਪਾਕਿਸਤਾਨ ਦੇ ਕਿਸੇ ਵੀ ਫੌਜੀ ਹੁਕਮਰਾਨ ਜਾਂ ਕਿਸੇ ਵੀ ਸਾਈਡ ਤੋਂ ਉਹਨਾਂ ਨੇ ਕੋਈ ਨਾ ਕੋਈ ਆਪਣੇ ਬਿਆਨ ਦੇਣਾ ਸੀ।
ਸਰ ਐਵੇਂ ਥੋੜ੍ਹੀ ਹੋ ਜਾਂਦਾ, ਬਚਗਾਨਾ ਥੋੜ੍ਹੀ ਕੰਮ ਹੈ ਕਿ ਤੁਸੀਂ ਐਵੇਂ ਜਾ ਕੇ ਪੈਲੀਆਂ ਦੇ ਵਿੱਚ ਥੋੜ੍ਹੀ ਬਹੁਤ ਸੁੱਟ ਕੇ ਤੇ ਤੁਸੀਂ ਨਾਲ ਹੀ, ਠੀਕ ਹੈ, ਬਾਕੀ ਚੀਜ਼ਾਂ ਉਹ ਸਰ
ਆਹੋ ਆਹੋ ਸੋਸ਼ਲ ਮੀਡੀਆ ਭਰਿਆ ਪਿਆ ਵਾ ਸਾਰਾ ਕਿ ਸਿੱਖ ਜਿਹੜੇ ਨੇ ਉਹ ਪੰਜਾਬ ਪਾਕਿਸਤਾਨ ਦੇ ਨਾਲ ਨੇ ਤੇ ਪਾਕਿਸਤਾਨ ਉਹਨਾਂ ਵਾਸਤੇ ਪਿਆਰ ਮੁਹੱਬਤ ਉਹਨਾਂ ਵਾਸਤੇ ਵੱਧਦਾ ਹੀ ਪਿਆ, ਤੇ ਫਿਰ ਕਿੱਦਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਐਕਚੁਅਲੀ ਯਾਰ ਦੇਖੋ ਬੱਬੂ ਬੱਬੂ ਵੀਰੇ, ਚੀਜ਼ਾਂ ਇਹ ਨੇ, ਇਸ ਟਾਈਮ ਜਿਹੜੀ ਸਿਚੁਏਸ਼ਨ ਹੈ, ਅਸੀਂ ਲੜਾਈ ਨਹੀਂ ਚਾਹੁੰਦੇ, ਉਹ ਵੀ ਆਂਦੇ ਨੇ ਲੜਾਈ ਨਹੀਂ ਚਾਹੁੰਦੇ ਅਸੀਂ, ਠੀਕ ਹੈ, ਲੇਕਿਨ ਜਦੋਂ ਲੋੜ ਪਈ ਤੇ ਡੈਫੀਨੇਟਲੀ ਉਹ ਉਹਨਾਂ ਨੇ ਉੱਧਰੋਂ ਹੀ ਖਲੋਣਾ, ਤੁਹਾਡੇ ਵੱਲੋਂ ਨਹੀਂ ਖਲੋਣਾ।
ਬਿਲਕੁਲ ਸਹੀ ਗੱਲ ਆ।
ਜੇ ਸਾਨੂੰ ਲੋੜ ਪਈ ਤੇ ਅਸੀਂ ਇੱਧਰੋਂ ਖਲੋਣਾ, ਗੱਲ ਸਮਝ ਰਹੇ ਹੋ?
ਹੂੰ ਹਾਂਜੀ, ਮੁਲਕ ਆ
ਸਹੀ
ਲੇਕਿਨ ਇੱਕ ਜਿਹੜਾ ਵਿੱਚ ਆਪਣੇ ਦੇਸ਼ ਵਾਸਤੇ ਹਰ ਕਿਸੇ ਨੇ ਲੜਨਾ,
ਨਾ।
ਲੜਨਾ ਹੈ।
ਲੇਕਿਨ ਆਪ ਇਸ ਟਾਈਮ ਪਹਿਲੀ ਗੱਲ ਇਹ ਕਿ ਨੋ ਵਾਰ, ਪੀਸ ਹੋਣਾ ਚਾਹੀਦਾ।
ਬਿਲਕੁਲ।
ਠੀਕ ਹੈ, ਉਹ ਕੌਣ ਕਹਿ ਰਿਹਾ ਸੀ? ਉਹ ਸਿਰਫ ਸਿੱਖ ਭਰਾ ਕਹਿਣ ਡਏ ਸਨ ਕਿ ਮਤਲਬ ਹੋਣਾ ਚਾਹੀਦਾ। ਤੇ ਬਾਕੀ ਆਪਾਂ ਜਿਹੜੀ ਸੂਰਤ ਹਾਲ ਹੈ ਸਾਰੀ, ਉਹਦੇ ਉੱਤੇ ਗੱਲ ਕਰੀਏ ਤੇ ਵੇਖੀਏ ਤੇ ਕਿਤੇ ਨਾ ਕਿਤੇ ਰੌਲਾ ਜਿਹੜਾ ਉਹ ਜੁੜਦਾ। ਬਾਕੀ ਪੀਸ ਹੋਣਾ ਚਾਹੀਦਾ ਜੀ, ਰੱਬ ਸੋਹਣਾ ਚੜ੍ਹਦੀ ਕਲਾ 'ਚ ਰੱਖੇ। ਸਭ ਤੋਂ ਵਧੀਆ ਗੱਲ ਇਹ ਹੋਈ ਕਿ ਨੁਕਸਾਨ ਨਹੀਂ ਹੋਇਆ ਕੋਈ ਵੀ ਉੱਧਰ ਜਿਹੜਾ।
ਹਾਂ ਬਿਲਕੁਲ।
ਹਾਂ, ਇਹ ਸ਼ੁਕਰ ਆ ਬਿਲਕੁਲ।
ਇੱਕ ਵੱਡੀ ਗੱਲ ਹੈ ਕਿ ਜਿੰਨੇ ਵੀ ਕੀਤਾ ਹੈ, ਮਤਲਬ ਸਿਵੀਲੀਅਨਸ ਨੂੰ, ਬੱਚਿਆਂ ਨੂੰ ਤੇ ਸਪੈਸ਼ਲੀ ਗੁਰੂ ਘਰਾਂ ਨੂੰ, ਮਸੀਤਾਂ ਨੂੰ, ਮੰਦਰਾਂ ਨੂੰ, ਇਹਨਾਂ ਨੂੰ, ਜਿਹੜੇ ਧਾਰਮਿਕ ਸਥਾਨ ਨੇ, ਕਮ ਅਜ਼ ਕਮ ਉਹਨਾਂ ਦੇ ਉੱਤੇ ਰਹਿਮ ਕਰੋ।
ਹੂੰ।
ਜਿਹੜੇ ਰੱਬ ਦੇ ਘਰ ਨੇ ਉਹਨਾਂ ਦੇ ਉੱਤੇ ਮਤਲਬ ਸਕੂਨ 'ਚ ਰਵੋ ਤੇ ਬਾਕੀ ਵੈਸੇ ਸਕੂਨ ਹੋ ਜਾਣਾ ਚਾਹੀਦਾ ਯਾਰ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ? ਬੱਬੂ ਵੀਰੇ, ਜ਼ੈਨ ਵੀਰਾ ਬੈਠੇ ਨੇ, ਤੁਹਾਨੂੰ ਕੀ ਲੱਗਦਾ ਕਿ ਮਾਮਲਾ ਜਿਹੜਾ ਗਰਮ ਹੀ ਰਹੇਗਾ ਜਾਂ ਕਿ ਠੰਡਾ ਹੋਣ ਦੇ ਕੋਈ ਚਾਂਸਸ ਹੈ ਨੇ?
ਦੇਖੋ, ਇਹਦੇ ਵਿੱਚ ਨਾ ਹੱਲੇ ਤੇ ਛੋਟੇ ਮੋਟੇ ਲੈਵਲ ਦੇ ਉੱਤੇ ਇਦਾਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਹੁਣ ਜਿਵੇਂ ਡਰੋਨ ਭੇਜੀ ਜਾ ਰਹੇ ਆ ਬਾਰ-ਬਾਰ, ਕਦੀ ਉਧਰਲੀ ਸਾਈਡ ਤੇ ਆ ਰਹੇ, ਕਦੀ ਉਧਰਲੀ ਸਾਈਡ ਤੇ ਆ ਰਹੇ।
ਹਾਂ, ਇਹ ਵੀ ਘਟੀਆ ਹਰਕਤਾਂ ਨੇ।
ਘਟੀਆ ਹਰਕਤਾਂ ਨੇ ਕਿ ਯਾਰ ਅਗਰ ਤੁਸੀਂ ਜਹਾਜ਼ ਵਗੈਰਾ ਨਹੀਂ ਭੇਜ ਸਕਦੇ, ਤੁਹਾਡੇ ਉਧਰੋਂ ਉਧਰਲੀ ਨਹੀਂ ਹੋ ਸਕਦਾ।
ਹੁਣ ਸਾਡੇ ਕੋਲ ਸਾਡੇ ਕੋਲ ਇਸ ਟਾਈਮ ਸਾਹਮਣੇ ਟੀਵੀ ਦੇ ਉੱਤੇ ਹੁਣੇ ਬ੍ਰੇਕਿੰਗ ਨਿਊਜ਼ ਆ ਰਹੀ ਹੈ ਜੀ, ਭਾਰਤੀ ਡਰੋਨ ਸੱਖਰ ਔਰ ਰਹੀਮ ਯਾਰ ਖਾਨ ਕੇ ਉੱਪਰ ਪਰਵਾਜ਼ ਕਰ ਰਹੇ ਥੇ, ਜਿਨ੍ਹਾਂ ਨੂੰ ਡੇਗਿਆ ਗਿਆ।
ਸਾਡੇ ਆਪਣੇ ਸ਼ਹਿਰ ਦੇ ਉੱਤੇ ਵੀ ਜਿੱਥੇ ਅਸੀਂ ਬੈਠੇ ਹਾਂ।
ਅਸੀਂ ਰਹੀਮ ਯਾਰ ਖਾਨ ਸਾਡੇ ਸ਼ਹਿਰ ਦੇ ਉੱਤੇ ਮਤਲਬ ਇਹ ਹੁਣੇ ਨਿਊਜ਼ ਤਾਜ਼ੀ ਆਈ ਹੈ ਕਿ ਜਿਨ੍ਹਾਂ ਨੂੰ ਹੁਣੇ ਮਾਰਿਆ ਗਿਆ।
ਹੂੰ।
ਮਤਲਬ ਕਿ ਟੈਨਸ਼ਨ ਹਰ ਥਾਂ ਦੇ ਉੱਤੇ ਔਰ
ਹੂੰ ਸਿਰਫ ਥ੍ਰੈਟ ਦੇ ਰਹੇ ਲੋਕਾਂ ਨੂੰ ਨਾ, ਡਰਾ ਰਹੇ ਆ ਇੱਕ ਉਹਨਾਂ ਦੇ ਅੰਦਰ, ਕਿਉਂਕਿ ਸੱਖਰ ਦੇ ਵਿੱਚ, ਪੰਜਾਬ ਦੇ ਵਿੱਚ, ਮੁਖ਼ਤਲਿਫ ਸ਼ਹਿਰਾਂ ਦੇ ਵਿੱਚ ਇਦਾਂ ਮੁਖ਼ਤਲਿਫ ਜਗ੍ਹਾ ਦੇ ਉੱਤੇ ਡਰੋਨ ਭੇਜ ਕੇ ਨਾ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਦਕਿ ਪਤਾ ਵੀ ਹੈ ਕਿ ਹਰ ਬ- ਮੁਲਕ ਦੇ ਕੋਲ ਇੰਨੀ ਕੁ ਟੈਕਨੋਲੋਜੀ ਹੈ ਕਿ ਉਹ ਇਹਨਾਂ ਦੀ ਚੀਜ਼ਾਂ ਦੇ ਨਾਲ ਉਹ ਨੁਕਸਾਨ।
ਡਰਾਉਣ ਦਾ ਜਿਹੜਾ ਇੱਕ ਖੌਫ ਹਰਾਸ ਦਾ ਜਿਹੜਾ ਮਾਹੌਲ ਆ। ਹੂੰ ਯਾਰ ਇੱਕ ਚੀਜ਼ ਹੈ ਕਿ ਜਸਟ ਹਵਾ ਦਿੱਤੀ ਜਾਣ ਡਈ ਹੈ ਨਾ, ਇਹ ਕੰਮ ਰੁਕ ਜਾਣਾ ਚਾਹੀਦਾ ਸੀ, ਹੋ ਗਿਆ ਸੀ ਬਸ ਠੀਕ ਹੈ, ਸ਼ਾਂਤੀ,
ਹੂੰ
ਹਾਂ।
ਉਸ ਤੋਂ ਬਾਅਦ ਸਕੂਨ ਹੋਣਾ ਚਾਹੀਦਾ ਸੀ। ਲੇਕਿਨ ਚਲੋ ਸੂਰਤ ਹਾਲ ਅੱਗੋਂ ਵਿਗੜਦੀ ਨਜ਼ਰ ਆਉਣ ਡਈ ਹੈ, ਰੱਬ ਸੋਹਣਾ।
ਸਜਾਦ ਭਾਈ, ਮੈਂ ਦੇਖੋ ਪਾਕਿਸਤਾਨ ਜਿਹੜਾ ਹੈਗਾ ਨਾ, ਪਾਕਿਸਤਾਨ ਹੱਲੇ ਵੀ ਕੋਈ ਇਦਾਂ ਦਾ ਕੰਮ ਨਹੀਂ ਕਰ ਰਿਹਾ ਹੈਗਾ, ਕਿਉਂਕਿ ਮੈਨੂੰ ਇੰਨਾ ਯਕੀਨ ਹੈ ਵਾ ਕਿ ਏਡੇ ਹਮਲੇ ਤੋਂ ਬਾਅਦ ਵੀ ਪਾਕਿਸਤਾਨ ਨੇ ਜੇ ਕੋਈ ਅਟੈਕ ਨਹੀਂ ਕੀਤਾ, ਹਾਲਾਂਕਿ ਕਰਨ ਉਸੇ ਟਾਈਮ ਕਰ ਸਕਦੇ ਸੀਗੇ।
ਲੇਕਿਨ ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ, ਉਹਨਾਂ ਨੇ ਕਿਹਾ ਅਸੀਂ ਟਾਈਮ ਦਾ
ਹੈਂ
ਹੁਣ ਹੁਣ ਉਹਨਾਂ ਨੇ ਕਿਹਾ ਵਾ ਕਿ ਅਸੀਂ ਕਰਾਂਗੇ, ਕਿ ਉਹ ਨਹੀਂ ਹਟ ਰਹੇ।
ਤੇ ਵਕਤ ਦਾ ਤਾਇਨ ਕਰਕੇ ਕਰਾਂਗੇ, ਕਿਉਂਕਿ ਸਰ ਅਵਾ
ਭਾਈ, ਉਹ ਵੇਟ ਕਰ ਰਹੇ ਸੀ ਨਾ, ਉਹ ਵੇਟ ਕਰ ਰਹੇ ਸੀ ਸ਼ਾਇਦ ਇਸ ਤੋਂ ਬਾਅਦ ਇੰਡੀਆ ਕੋਈ ਨਾ ਕਰੇ। ਆ ਹੁਣ ਜਿੱਦਾਂ ਹੁਣੀ ਖਬਰ ਪੜ੍ਹੀ ਹੈਗੀ ਆ।
ਨਹੀਂ ਨਹੀਂ ਇਹ ਹੋਣਾ ਹੁਣ ਹੋਣੇ ਨੇ।
ਹੈਂ।
ਦੇਖੋ ਦੇਖੋ ਉਹਦੀ ਰੀਜ਼ਨ ਮੈਂ ਦੱਸਦਾ। ਹੁਣ ਇਹ ਜਿਹੜਾ ਖੇਲ ਹੁੰਦਾ ਨਾ, ਖੇਲ ਇੱਕ ਸਕਾਫਤ ਹੁੰਦੀ ਆ, ਇਹ ਮੁਲਕਾਂ ਨੂੰ, ਲੋਕਾਂ ਨੂੰ ਆਪਸ 'ਚ ਪਿਆਰ ਮੁਹੱਬਤ ਇਕੱਠੇ ਕਰਨ ਵਾਸਤੇ ਹੁੰਦੀ।
ਹਾਂ।
ਹੁਣ ਉਹਨਾਂ ਨੇ ਰਾਵਲਪਿੰਡੀ ਜਿਹੜਾ ਸਟੇਡੀਅਮ ਆ, ਉਹਦੇ ਉੱਤੇ ਵੀ ਆ ਕੇ ਉਹਨਾਂ ਨੇ ਅਟੈਕ ਕੀਤਾ, ਉਹਦੇ ਸ਼ੀਸ਼ੇ ਬਿਲਡਿੰਗ ਦੇ ਟੁੱਟੇ ਆ। ਹੁਣ ਇਹ ਜਗ੍ਹਾ ਤਾਂ ਨਹੀਂ ਹੈਗੀ ਇਸ ਤਰ੍ਹਾਂ ਦੀ ਕਿ ਜਿੱਥੇ ਤੁਸੀਂ ਇਸ ਤਰ੍ਹਾਂ ਦਾ ਅਟੈਕ ਕਰਕੇ ਲੋਕਾਂ ਨੂੰ ਜਾਂ ਖਿਡਾਰੀਆਂ ਨੂੰ ਮਾਯੂਸ ਕਰੋ, ਕਿ ਜਿਹੜੇ ਫਾਰਨਰ ਆਏ ਹੋਏ ਨੇ ਬਾਹਰੋਂ ਖੇਲਣ ਵਾਸਤੇ, ਉਹ ਕੀ ਇਮੇਜ ਦੇਣਗੇ ਕਿ
ਹੂੰ। ਬਿਲਕੁਲ। ਬਿਲਕੁਲ।
ਹੂੰ ਐਕਚੁਅਲੀ ਇਹੀ ਹੁਣ ਉਹਨਾਂ ਨੇ ਕੀਤਾ ਹੈ ਇੱਧਰ, ਠੀਕ ਹੈ, ਉਧਰ ਆਈ ਪੀ ਐਲ ਚੱਲਣ ਡਿਆ,
ਸਾਡੀ ਇੱਥੇ ਸੇਫਟੀ ਕੀ ਆ?
ਹਾਂ।
ਹੂੰ
ਇਹਨਾਂ ਦੇ ਜ਼ਿਹਨ 'ਚੋਂ ਪਤਾ ਨਹੀਂ ਕੀ ਹੈ, ਲੇਕਿਨ ਉੱਥੇ ਬਹੁਤ ਜ਼ਿਆਦਾ ਲੋਕ ਹੁੰਦੇ ਨੇ। ਮੇਰਾ ਨਹੀਂ ਖਿਆਲ ਕਿ ਪਾਕਿਸਤਾਨ ਨੂੰ ਕੋਈ ਐਵੇਂ ਦਾ ਸਟੈਪ ਲੈਣਾ ਚਾਹੀਦਾ ਕਰਨਾ ਚਾਹੀਦਾ।
ਬਿਲਕੁਲ, ਕਦੇ ਵੀ ਨਹੀਂ ਲੈਣਾ ਚਾਹੀਦਾ, ਕਦੇ ਵੀ ਨਹੀਂ ਲੈਣਾ ਚਾਹੀਦਾ।
ਸਵੀਲੀਅਨ ਦੇ ਉੱਤੇ ਤਾਂ ਅਸੀਂ ਕਦੀ ਵੀ ਕਿਹਾ ਸੀ ਕਿ ਸਵੀਲੀਅਨ ਦੇ ਉੱਤੇ ਅਟੈਕ ਉਂਝ ਹੀ ਬੁਜ਼ਦਲ ਕਰਦੇ ਨੇ, ਬੁਜ਼ਦਲ ਤੇ ਬੁਜ਼ਦਲਾਨਾ ਹਮਲਾ ਜਿਹੜਾ ਨਾ ਇਹ ਪਾਕਿਸਤਾਨ ਨੂੰ ਨਹੀਂ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ।
ਹਾਂ, ਟਾਰਗੇਟ ਕਰੋ, ਉਹਨਾਂ ਨੂੰ ਦੱਸੋ ਜਿਵੇਂ ਆ ਪੈਲੀਆਂ 'ਚ ਬੰਬ ਇੱਧਰ ਉੱਧਰ ਨੇ ਨਾ, ਇੱਥੇ ਮਾਰਕ ਕਰੋ ਕੋਈ ਲੋਕੇਸ਼ਨ, ਉੱਥੇ ਕਰ ਲਵੋ ਬਸ, ਠੀਕ ਹੈ ਜੀ, ਹਾਂ ਅਸੀਂ ਵੀ ਕਰ ਲਿਆ।
ਹੂੰ
ਲੇਕਿਨ ਉੱਥੇ ਕੋਸ਼ਿਸ਼ ਕਰੋ ਜਿੱਥੇ ਸਿਵੀਲੀਅਨ ਨਾ ਹੋਣ, ਘੱਟੋ ਘੱਟ ਹੋਣ ਤੇ ਉਹਨਾਂ ਦੇ ਉੱਤੇ ਮਤਲਬ।
ਬਿਲਕੁਲ ਸਹੀ ਗੱਲ ਹੈ।
ਬਾਕੀ ਜੰਗ ਦੇ ਵਿੱਚ ਯਾਰ ਨੁਕਸਾਨ, ਜੰਗ ਨਹੀਂ ਵੇਖਦੀ ਕੋਈ ਬੱਚਾ ਹੈ, ਕੋਈ ਬੁੱਢਾ ਹੈ, ਕੋਈ ਔਰਤ ਹੈ, ਕੋਈ ਮਰਦ ਹੈ, ਕੋਈ ਕੌਣ ਹੈ, ਕੋਈ ਕੌਣ ਹੈ।
ਹਾਂ, ਵੱਡਾ ਹੈ।
ਸਾਹਮਣੇ ਮਸੀਤ ਹੈ, ਮੰਦਰ ਹੈ, ਗੁਰੂ ਘਰ ਹੈ। ਕਿਉਂਕਿ ਜੰਗ ਦੇ ਵਿੱਚ ਜਦੋਂ ਜੰਗ ਲੱਗ ਜਾਣੀ ਹੈ ਤਾਂ ਫਿਰ ਇਸੇ ਕਰਕੇ ਅਸੀਂ ਆਨੇ ਹਾਂ, ਅਸੀਂ ਇਸੇ ਕਰਕੇ ਆਨੇ ਹਾਂ ਕਿ ਰੱਬ ਸੋਹਣਾ ਜਿਹੜਾ ਹੈ ਨਾ ਇਸ ਜੰਗ ਤੋਂ, ਇਸ ਆਫਤ ਤੋਂ ਜਿਹੜਾ ਹੈ ਮਹਿਫੂਜ਼ ਰੱਖੇ ਜੀ।
ਨੁਕਸਾਨ ਤੇ ਦੋਨਾਂ ਦਾ ਹੀ ਹੋਣਾ, ਬੇਸ਼ੱਕ ਥੋੜਾ ਹੋਵੇ ਬੇਸ਼ੱਕ।
ਔਰ ਜਿੰਨਾ ਹੋ ਗਿਆ ਬਹੁਤ ਹੋ ਗਿਆ, ਬਸ ਠੀਕ ਹੈ। ਇਸ ਤੋਂ ਅੱਗੇ ਹੁਣ ਕੀ ਲੈਣਾ ਹੈ? ਹੁਣ ਵਿਚਾਰੇ ਮਾਸੂਮਾਂ ਨੂੰ ਛੱਬੀ ਪਹਿਲੇ ਉੱਧਰ ਮਰੇ, ਫਿਰ ਤੀਹ ਇਕੱਤੀ ਇੱਧਰ ਕੀਤੇ, ਹੁਣ ਅੱਗੇ ਮਜ਼ੀਦ ਉਹ ਛੱਬੀਆਂ ਦਾ ਤੀਹ ਤੇ ਹੁਣ ਅੱਗੇ ਹੋਰ ਵਧਾਉਣਾ ਹੀ ਹੈ ਨਾ, ਜਿੰਨੇ ਲੱਖਾਂ ਵਿੱਚ ਲੈ ਜਾਓ।
ਤੀਹ ਇਕੱਤੀ ਇੱਥੇ ਸ਼ਹੀਦ ਕਰਤੇ ਉਹਨਾਂ ਨੇ।
ਫਿਰ ਇਹੀ ਤੁਸੀਂ ਚਾਹੁਣ ਡਏ ਹੋ, ਇਹੀ ਚਾਹੁੰਦੀ ਹੈ ਮੋਦੀ ਸਰਕਾਰ, ਇਹੀ ਆਂਦਾ ਕਿ ਇਸ ਤੋਂ ਅੱਗੇ ਜਿਹੜਾ ਹੁਣ ਹੋਣ ਕੈਜੂਅਲਟੀਜ਼ ਹੋਣ ਹੋਰ। ਚਲੋ ਜੀ, ਬਾਕੀ ਰੱਬ ਸੋਹਣਾ ਮਿਹਰ ਕਰੇ ਜੀ। ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ਪੰਜਾਬ ਪੰਜਾਬੀ ਚੜ੍ਹਦੀ ਕਲਾ 'ਚ ਰੱਬ ਰੱਖੇ ਜੀ ਜਿੱਥੇ ਵੀ ਹੈ। ਇਹਨਾਂ ਦੁਸ਼ਮਣਾਂ ਨੇ ਪੰਜਾਬ ਨੂੰ ਮੁਕਾਉਣ ਦਾ ਠਾਣ ਲਿਆ। ਇਹਨਾਂ ਨੇ ਆਖਿਆ ਕਿ ਪੰਜਾਬ ਪੰਜਾਬੀਅਤ ਜਿਹੜੀ ਉਂਝ ਤੇ ਮੁੱਕਣੀ ਨਹੀਂ, ਚੁਰਾਸੀ ਵਿੱਚ ਤੇ ਬੜੀ ਕੋਸ਼ਿਸ਼ ਕਰ ਲਈ ਸੀ, ਠੀਕ ਹੈ, ਚੁੱਕ ਚੁੱਕ ਕੇ ਮਾਰੇ ਸਨ, ਲੇਕਿਨ ਉਦੋਂ ਨਹੀਂ ਮੁੱਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਮੁਕਾਇਆ ਜਾਏ।
ਹੂੰ
ਬਾਕੀ ਰੱਬ ਸੋਹਣਾ ਜੇ ਨਾਲ ਹੈ, ਰੱਬ ਸੋਹਣਾ ਇਹਨੇ ਚੜ੍ਹਦੀ ਕਲਾ 'ਚ ਰੱਖਣਾ ਤੇ ਕੋਈ ਵੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਪੰਜਾਬ ਨੂੰ ਨਹੀਂ ਮੁਕਾ ਸਕਦਾ, ਨਹੀਂ ਮੁੱਕ ਇਹਨਾਂ ਕੋਲੋਂ ਨਾ ਹੀ ਮੁੱਕਣਾ।
ਲੇਕਿਨ ਕੁਛ ਵੀ ਨਹੀਂ ਹੋ ਸਕਦਾ।